ਕਿ ਗੰਨੇ ਦਾ ਰੇਟ ਜਿਹੜਾ ਆ, ਹੁਣ ਨਵਾਂ ਸੀਜ਼ਨ ਵੇਖੋ ਸ਼ੁਰੂ ਹੋ ਗਿਆ, ਹਰਿਆਣੇ ਨੇ 415 ਰੁਪਏ ਗੰਨੇ ਦਾ ਰੇਟ ਕੀਤਾ ਹੈ। ਸੀਜ਼ਨ 1 ਨਵੰਬਰ ਤੋਂ ਮਿੱਲਾਂ ਚੱਲਣੀਆਂ ਹੁੰਦੀਆਂ। ਅੱਜ ਮੇਰਾ ਖਿਆਲ ਹੈ 28 ਤਰੀਕ ਹੋ ਗਈ ਹੈ। ਹਾਂਜੀ, ਹੈਰਾਨੀ ਦੀ ਗੱਲ ਆ ਕਿ ਅਜੇ ਤੱਕ ਸਰਕਾਰ ਨੇ ਕੋਈ ਵੀ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ। ਕੋਈ ਵੀ ਨਵੇਂ ਸਾਲ ਦਾ ਰੇਟ ਕੀ ਹੋਊਗਾ, ਉਹਦੇ ਬਾਰੇ ਨਹੀਂ ਦੱਸਿਆ। ਪਿਛਲੇ ਸਾਲ ਦੀ ਪੇਮੈਂਟ ਨਹੀਂ ਸਾਡੀ ਪਾਈ। ਹਾਂਜੀ, ਕੱਲ੍ਹ ਦੇਖਿਆ ਕਿ ਜਿਹੜੇ ਡੀਸੀ ਸਾਹਿਬ ਆ ਤੇ ਐਸਐਸਪੀ ਸਾਹਿਬ ਆ, ਉਹ ਇੱਥੇ ਆ ਕੇ ਤੇ ਪਿੰਡਾਂ ਵਿੱਚ ਫੇਰ ਰਹੇ ਸੀ। ਜਿੰਨਾ ਕੁਛ ਕਿਸਾਨਾਂ ਨੇ ਕੋਈ 2-4% ਕਿਸੇ ਨੇ ਅੱਗ ਲਾਈ ਤੇ ਉਹਨਾਂ ਤੇ ਪਰਚੇ ਦਰਜ ਕੀਤੇ ਜਾਂਦੇ ਆ। ਮੈਂ ਇਸ ਗੱਲ ਦੀ ਬਹੁਤ ਕਰੜੇ ਸ਼ਬਦਾਂ 'ਚ ਨਿਖੇਧੀ ਕਰਦਾ ਆ ਕਿ ਇਹ ਬਿਲਕੁਲ ਕਿਸਾਨਾਂ ਦੀ ਬਾਂਹ ਫੜਨ ਦੀ ਬਜਾਏ ਉਹਨਾਂ ਤੇ ਪਰਚੇ ਜਿਹੜੇ ਦਰਜ ਕੀਤੇ ਆ, ਉਹਨੂੰ ਰੱਦ ਕੀਤੇ ਜਾਣ। ਨੌਜਵਾਨ ਮੁੰਡਿਆਂ ਦੀਆਂ ਅੱਠਾਂ ਨੌਵਾਂ ਦੀਆਂ ਮੌਤ ਹੋ ਚੁੱਕੀ ਹੈ ਉਹਨਾਂ ਦੇ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਚਿੱਟਾ ਛੱਡ ਕੇ ਇੱਕ ਨਸ਼ਾ ਛੱਡੋ, ਦੂਜਾ ਲਾ ਲਓ, ਭੁੱਕੀ ਤੇ ਲੱਗ ਜਾਓ।
ਨਹੀਂ, ਮੈਂ ਇਹ ਨਹੀਂ ਕਹਿੰਦਾ। ਦੇਖੋ, ਹੁਣ ਪੰਜਾਬ ਦੇ ਵਿੱਚ ਸ਼ਰਾਬ ਦੇ ਵੀ ਠੇਕੇ ਹੈਗੇ ਆ। ਹਾਂਜੀ, ਜਿਹੜਾ ਪੀਂਦਾ ਹੈ ਉਹ ਪੀਂਦਾ ਆ, ਜਿਹੜਾ ਨਹੀਂ ਪੀਂਦਾ ਉਹ ਮਤਲਬ ਲਾਗੋਂ ਦੀ ਲੰਘ ਜਾਂਦਾ, ਨਹੀਂ ਪੀਂਦਾ। ਮੈਂ ਇਹ ਗੱਲ ਚਾਹੁੰਦਾ ਆ ਵੀ ਜਿਹੜਾ ਚਿੱਟੇ ਦੀ ਗ੍ਰਿਫਤ 'ਚ ਨੌਜਵਾਨ ਆ ਜਾਂਦਾ, ਉਹਦੀ ਉਮਰ ਜਿਹੜੀ ਆ ਉਹ ਸਾਲ ਦੇ ਵਿੱਚ ਵਿੱਚ ਉਹ ਕੰਡਮ ਹੋ ਜਾਂਦਾ, ਖਤਮ ਹੋ ਜਾਂਦਾ, ਔਲਾਦ ਪੈਦਾ ਕਰਨ ਯੋਗ ਨਹੀਂ ਰਹਿੰਦਾ। ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਗੱਲ ਕਰਨ ਲੱਗੇ ਆ, ਦਿੱਲੀ ਸਰਕਾਰ ਵੱਲੋਂ ਇੱਕ ਪੰਜਾਬ ਦੇ ਉੱਪਰ ਆਰੋਪ ਲਗਾਏ ਜਾ ਰਹੇ ਨੇ ਕਿ ਜਿਹੜਾ ਧੂੰਆਂ ਵਾ ਪੰਜਾਬ ਅਤੇ ਹਰਿਆਣੇ ਦੇ ਵਿੱਚੋਂ ਦਿੱਲੀ ਵੱਲ ਨੂੰ ਜਿਹੜਾ ਬਹੁਤ ਆ ਰਿਹਾ, ਕਿ ਦਿੱਲੀ ਦੇ ਵਿੱਚ ਜਿਹੜਾ ਪੋਲਿਊਸ਼ਨ ਵੀ ਇੰਨਾ ਕੁ ਜ਼ਿਆਦਾ ਵੱਧ ਚੁੱਕਿਆ ਆ, ਉਸ ਦੇ ਨਾਲ ਦੀ ਨਾਲ ਜਿਹੜਾ ਆ ਡੁਪਲੀਕੇਟ, ਜਿਹਨੂੰ ਆਪਾਂ ਬਾਰਿਸ਼ ਕਹਿ ਦਿੰਦੇ ਆ, ਵਿਗਿਆਨ ਦੇ ਤਰੀਕੇ ਨਾਲ ਉਹ ਵੀ ਪਾਉਣ ਦੀਆਂ ਜਿਹੜੀਆਂ ਵੱਖੋ ਵੱਖਰੇ ਐਕਸਪੈਰੀਮੈਂਟ ਜਿਹੜੇ ਕੀਤੇ ਜਾ ਰਹੇ ਆ। ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਲੀਆ। ਸੋ ਸਾਡੇ ਨਾਲ ਮੌਜੂਦ ਨੇ ਸੋਨੂੰ ਔਲਖ ਜੀ। ਔਲਖ ਸਾਹਿਬ, ਇਹ ਕੀ ਕਾਰਨ ਸਮਝਦੇ ਹੋ ਦਿੱਲੀ ਸਰਕਾਰ ਤੇ ਪੰਜਾਬ ਅਤੇ ਹਰਿਆਣੇ ਦੇ ਸਿਰ ਤੇ ਜਿਹੜਾ ਆਰੋਪ ਲਗਾ ਰਹੀ ਹੈ ਕਿ ਪੰਜਾਬ ਵੱਲੋਂ ਧੂੰਆਂ ਬਹੁਤ ਆ ਰਿਹਾ? ਕਿੰਨੇ ਕੁ ਪਰਸੈਂਟ ਜਿਹੜੀ ਐਤਕੀਂ ਤੁਹਾਨੂੰ ਲੱਗਦਾ ਕਿ ਜਿਹੜੀ ਕਿਸਾਨਾਂ ਵੱਲੋਂ ਜਿਹੜੀ ਆ ਅੱਗ ਲਗਾਈ ਗਈ ਆ, ਜਾਂ ਕਿੰਨਾ ਕੁ ਧੂੰਆਂ ਜਿਹੜਾ ਦਿੱਲੀ ਵੱਲ ਗਿਆ? ਦਿੱਲੀ 'ਚ ਅਕਸਰ ਜੇ ਧੂੰਆਂ ਹੈਗਾ ਵੀ ਆ ਤੇ ਕਿਸ ਚੀਜ਼ਾਂ ਦਾ ਆ? ਇਸ ਚੀਜ਼ ਬਾਰੇ ਜਰਾ ਚਾਨਣਾ ਪਾਓ ਤੁਸੀਂ।
ਪਹਿਲਾਂ ਤਾਂ ਮੈਂ ਆਵਾਜ਼ ਪੰਜਾਬ ਦੀ ਚੈਨਲ ਦੇ ਵੇਖਣ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੁੱਖ ਜੀ, ਮੈਂ ਜੋ ਤੁਸੀਂ ਸਵਾਲ ਕੀਤਾ ਆ ਕਿ ਜਿਹੜਾ ਦਿੱਲੀ ਦੇ ਵਿੱਚ ਪੋਲੂਸ਼ਨ ਹੁੰਦਾ ਆ, ਉਹਦੇ ਜਿਹੜਾ ਸਾਰਾ ਪੰਜਾਬ ਦੇ ਸਿਰ ਗੱਲ ਮੜ੍ਹ ਦਿੱਤੀ ਜਾਂਦੀ ਹੈ। ਮੈਂ ਇਸ ਗੱਲ ਦੇ ਨਾਲ ਬਿਲਕੁਲ ਸਹਿਮਤ ਨਹੀਂ ਹੈਗਾ। ਦੇਖੋ, ਮੈਂ ਕੁਝ ਅੰਕੜੇ ਵੀ ਕੱਢੇ ਆ, ਮੈਂ ਕਿਤੋਂ ਕੋਈ ਵੀਡੀਓ ਵੀ ਦੇਖੀ ਆ, ਤੇ ਜਿਹੜਾ NGT, ਜਿਹੜਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਆ, ਉਹਦੀ ਰਿਪੋਰਟ ਵੀ, ਤੇ ਇੱਕ ਜਿਹੜੇ ਸਾਬਕਾ, ਨਾ, ਸੌਰੀ, ਜੱਜ ਸਾਹਿਬ ਆ ਸੁਧੀਰ ਅਗਰਵਾਲ ਜੀ, ਉਹਨਾਂ ਦੀ ਵੀ ਇਹ ਰਿਪੋਰਟ ਆ ਕਿ ਜਿਹੜਾ ਦਿੱਲੀ ਦੇ ਵਿੱਚ ਪੋਲੂਸ਼ਨ ਆ, ਉਹ ਪਰਾਲੀ ਦਾ ਤੇ ਧੂਏਂ ਦਾ ਪੋਲੂਸ਼ਨ ਨਹੀਂ ਹੈਗਾ। ਉਹ ਇਸ ਤਰ੍ਹਾਂ ਨਹੀਂ ਹੈਗਾ ਕਿ ਉਹਦੇ ਵਿੱਚ ਜਿਹੜਾ ਪੋਲੂਸ਼ਨ ਆ, ਉਹ ਪੋਲੂਸ਼ਨ ਦਿੱਲੀ ਦੇ ਵਿੱਚ ਜਿਹੜਾ ਆਇਲੀ ਆ, ਤੇਲ ਵਾਲਾ ਤੇ ਗਰੀਸ ਵਾਲੇ ਉਹਦੇ ਵਿੱਚ ਅੰਸ਼ ਪਾਏ ਗਏ ਆ। ਇੱਥੋਂ ਇਹ ਗੱਲ ਸਾਬਤ ਹੁੰਦੀ ਆ ਕਿ ਇਹ ਜਿਹੜਾ ਪੋਲੂਸ਼ਨ ਆ, ਇਹ ਪੰਜਾਬ ਤੋਂ ਨਹੀਂ ਹੋ ਕੇ ਗਿਆ, ਪੰਜਾਬ ਦਾ ਪੋਲੂਸ਼ਨ ਨਹੀਂ ਹੈਗਾ। ਇੱਕ ਗੱਲ ਹੋਰ ਦੇਖੋ, ਜੇ ਪੰਜਾਬ ਦੇ ਪਰਾਲੀ ਦਾ ਜਿਹੜਾ ਪੋਲੂਸ਼ਨ ਆ, ਜੇ ਦਿੱਲੀ ਵੱਲ ਜਾਂਦਾ ਹੁੰਦਾ ਤੇ ਉਹ ਹਰਿਆਣੇ ਦੀ ਥਾਣੀ ਹੋ ਕੇ ਜਾਣਾ ਸੀਗਾ ਕਿ ਸਿੱਧਾ ਹੀ ਦਿੱਲੀ ਪਹੁੰਚ ਜਾਂਦਾ?
ਨਹੀਂ, ਬਿਲਕੁਲ ਸਹੀ ਗੱਲ।
ਹਾਂਜੀ, ਹਰਿਆਣੇ ਵਿੱਚ ਪੋਲੂਸ਼ਨ ਨਹੀਂ ਹੁੰਦਾ ਤੇ ਸਿੱਧਾ ਦਿੱਲੀ ਦੇ ਵਿੱਚ ਕਿਵੇਂ ਹੋ ਜਾਂਦਾ? ਇੱਕ ਮੈਂ ਹੋਰ ਇੱਥੇ ਕੁਝ ਅੰਕੜੇ ਨੇ ਮੇਰੇ ਕੋਲ, ਜਿਹੜਾ ਦੁਸ਼ਹਿਰਾ ਲੰਘ ਕੇ ਗਿਆ ਆ, ਉਹਦੇ ਵਿੱਚ ਆਪਾਂ ਇੱਥੇ ਪੰਜਾਬ ਤੋਂ ਆ ਤੇ ਆਸ-ਪਾਸ ਦੇ ਜਿਹੜੇ ਸ਼ਹਿਰ ਸੀ, ਉਸ ਦਿਨ ਉਹਨਾਂ ਦੀ ਥੋੜ੍ਹਾ ਜਿਹਾ ਆਪਾਂ ਉਹਨਾਂ ਤੇ ਦੇਖ ਰੇਖ ਕੀਤੀ। ਅੰਮ੍ਰਿਤਸਰ ਵਿੱਚ ਦੁਸ਼ਹਿਰੇ ਵਾਲੇ ਦਿਨ 155 ਜਿਹੜੇ ਰਾਵਣ ਦੇ ਪੁਤਲੇ ਤੇ ਜਿਹੜੇ ਨਾਲ ਫੂਕੇ ਗਏ, ਉਹਨਾਂ ਦਾ ਪੋਲੂਸ਼ਨ ਨਹੀਂ ਸੀ?
ਅੰਮ੍ਰਿਤਸਰ ਏਰੀਏ 'ਚ?
ਅੰਮ੍ਰਿਤਸਰ ਸ਼ਹਿਰ ਦੇ ਵਿੱਚ। 138 ਜਿਹੜੇ ਲੁਧਿਆਣੇ ਦੇ ਵਿੱਚ ਪੁਤਲੇ ਫੂਕੇ ਗਏ। ਹਾਂਜੀ, ਇਵੇਂ ਹੀ ਜਿਹੜਾ 65 ਉਹ ਬਠਿੰਡੇ ਦੇ ਵਿੱਚ ਫੂਕੇ ਗਏ। ਇਹ ਪੋਲੂਸ਼ਨ ਕਿਸੇ ਨੂੰ ਦਿਸਦਾ ਨਹੀਂ, ਪਰ ਜਿਹੜਾ ਕਿਸਾਨਾਂ ਦਾ ਪੋਲੂਸ਼ਨ ਦਿਸਦਾ ਆ, ਪਰਾਲੀ ਦਾ ਬਿਲਕੁਲ ਵੇਖੋ, 95% ਕਿਸੇ ਨੇ ਵੀ ਅੱਗ ਨਹੀਂ ਲਾਈ। ਜੇ ਕਿਸੇ ਥੋੜ੍ਹੇ ਕਿਸਾਨਾਂ ਨੇ ਲਾਈ ਆ, ਉਹਨਾਂ ਦੀ ਮਜਬੂਰੀ ਹੋ ਸਕਦੀ ਆ, ਕਿਉਂਕਿ ਜਿਹੜਾ ਕਿਸਾਨ ਵਾ, ਉਹਦੀ ਵਿਚਾਰੇ ਦੀ ਐਡੀ ਕੋਈ ਸਮਰੱਥਾ ਨਹੀਂ ਹੈਗੀ ਕਿ ਉਹ ਇਹਦੇ ਤੇ ਵੇਖੋ, ਫਸਲਾਂ ਤੇ ਪਹਿਲਾਂ ਮਾਰੀਆਂ ਗਈਆਂ ਤੇ ਧੂਏ ਨੂੰ, ਪਰਾਲੀ ਚੁੱਕਣ ਵਾਸਤੇ ਉਹ ਮਹਿੰਗੇ ਜਿਹੜੇ ਆ ਸਾਧਨ, ਉਹਨਾਂ ਦੀ ਵਰਤੋਂ ਕਿਵੇਂ ਕਰ ਸਕਦਾ ਹੈ? ਇੱਕ ਗੱਲ ਹੋਰ ਆ, ਜਿਹੜਾ ਇਹ ਗੱਲ ਕਹਿੰਦੇ ਆ ਕਿ ਦਿੱਲੀ ਦੇ ਵਿੱਚ ਕਿਸਾਨਾਂ ਦਾ ਪਰਾਲੀ ਦਾ ਪੋਲੂਸ਼ਨ ਆਉਂਦਾ ਹੈ। 21 ਅਕਤੂਬਰ ਨੂੰ ਪੰਜਾਬ ਵਿੱਚ ਤੇ ਦੀਵਾਲੀ ਆਪਾਂ 21 ਨੂੰ ਮਨਾਈ ਸੀ, ਤੇ ਜਿਹੜੀ ਦੋ ਦੀਵਾਲੀਆਂ ਸੀਗੀਆਂ, ਇੱਕ ਜਿਹੜਾ ਸਾਡਾ
20 ਤਰੀਕ ਨੂੰ ਚੱਲੀ।
ਹਾਂ, ਜਿਹੜਾ ਸਾਨੂੰ ਅਕਾਲ ਤਖਤ ਤੋਂ ਹੁਕਮ ਸੀਗਾ, ਪੰਜਾਬ ਦੇ ਵਿੱਚ ਦੀਵਾਲੀ ਜਿਹੜੀ 21 ਤਰੀਕ ਨੂੰ ਮਨਾਈ ਗਈ। 20 ਤਰੀਕ ਨੂੰ, 20 ਤਰੀਕ ਦੀ ਰਾਤ ਨੂੰ ਜਿਹੜੀ ਦੀਵਾਲੀ ਮਨਾਈ ਗਈ, ਜੋ ਪਟਾਕੇ ਉੱਥੇ ਚੱਲੇ ਆ, ਸਵੇਰੇ ਦਿੱਲੀ ਦਾ ਜਿਹੜਾ ਪੋਲੂਸ਼ਨ ਸੀ, ਉਹ 450 ਰਿਕਾਰਡ ਤੋੜ AQI ਜਿਹੜਾ ਉਹ ਪੋਲੂਸ਼ਨ ਹੋਇਆ ਸੀਗਾ। ਤੇ ਮੈਨੂੰ ਇਹ ਦੱਸੋ ਕਿ ਉਹ ਪੋਲੂਸ਼ਨ ਜਿਹੜਾ ਪੰਜਾਬ 'ਚ ਜਦੋਂ ਦੀਵਾਲੀ ਮਨਾਈ ਗਈ, ਤੇ ਉਹ ਕੱਲਾ ਪੋਲੂਸ਼ਨ ਜਿਹੜਾ ਦੀਵਾਲੀ ਦਾ, ਉਹ ਦਿੱਲੀ ਦਾ ਪੋਲੂਸ਼ਨ ਸੀਗਾ, ਉਹ ਪੰਜਾਬ ਤੋਂ ਆ ਗਿਆ। ਨੰਬਰ 2 ਕਿ ਉਦੋਂ ਅਜੇ ਸਾਰੀ ਫਸਲ ਜਿਹੜੀ ਆ ਕਿਸਾਨਾਂ ਦੀ, ਉਹ ਅਜੇ ਖੜ੍ਹੀ ਸੀਗੀ, ਝੋਨਾ ਕਿਸੇ ਨੇ ਵੱਢਿਆ ਨਹੀਂ ਸੀਗਾ। ਤੇ ਫਿਰ ਜਦੋਂ ਜਿੰਨਾ ਚਿਰ ਝੋਨਾ ਨਹੀਂ ਵੱਢਿਆ ਤੇ ਕਿਸੇ ਨੇ ਪਰਾਲੀ ਨੂੰ ਅੱਗ ਵੀ ਨਹੀਂ ਲਾਈ, ਤੇ ਦਿੱਲੀ ਵਿੱਚ ਇੰਨਾ ਪੋਲੂਸ਼ਨ ਹੋ ਗਿਆ। ਹਾਂਜੀ, ਰਿਕਾਰਡ ਪੋਲੂਸ਼ਨ ਹੋ ਗਿਆ। ਇਹਦੇ ਵਿੱਚ ਕਿਸਾਨਾਂ ਦਾ ਕੋਈ ਦੋਸ਼ ਨਹੀਂ ਹੈਗਾ। ਇਹ ਜਿਹੜਾ ਕਿਸਾਨਾਂ ਨੂੰ ਤੰਗ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ایہناں ਦੇ ਜੁੰਮੇ ਲਾ ਦਿੱਤਾ ਜਾਂਦਾ ਹੈ ਧੂੰਆਂ। اک ਮੈਂ ਕੱਲ੍ਹ ਦੇਖਿਆ ਕਿ ਜਿਹੜੇ ਡੀਸੀ ਸਾਹਿਬ ਆ ਤੇ ਐਸਐਸਪੀ ਸਾਹਿਬ ਆ, اوہ ایتھے ਆ ਕੇ ਤੇ ਪਿੰਡਾਂ ਵਿੱਚ ਫੇਰ ਰਹੇ ਸੀ। ਜਿੰਨਾ ਕੁਛ ਕਿਸਾਨਾਂ ਨੇ ਕੋਈ 2-4% ਕਿਸੇ ਨੇ ਅੱਗ ਲਾਈ ਤੇ ਉਹਨਾਂ ਤੇ ਪਰਚੇ ਦਰਜ ਕੀਤੇ ਜਾਂਦੇ ਆ। ਮੈਂ ਇਸ ਗੱਲ ਦੀ ਬਹੁਤ ਕਰੜੇ ਸ਼ਬਦਾਂ 'ਚ ਨਿਖੇਧੀ ਕਰਦਾ ਆ ਕਿ ਇਹ ਬਿਲਕੁਲ ਕਿਸਾਨਾਂ ਦੀ ਬਾਂਹ ਫੜਨ ਦੀ ਬਜਾਏ ਉਹਨਾਂ ਤੇ ਪਰਚੇ ਜਿਹੜੇ ਦਰਜ ਕੀਤੇ ਆ, ਉਹਨੂੰ ਰੱਦ ਕੀਤੇ ਜਾਣ ਤੇ ਅੱਗੇ ਤੋਂ ਕੋਈ ਵੀ ਕਿਸੇ ਕਿਸਾਨ ਤੇ ਪਰਚਾ ਦਰਜ ਨਾ ਕੀਤਾ ਜਾਵੇ।
ਅਗਰ ਆਪਾਂ ਹੋਰ ਗੱਲ ਕਰ ਲਈਏ, ਆਪਾਂ ਇਲਾਕੇ ਭੈਣੀ ਮੀਆਂ ਖਾਂ ਦੀ ਗੱਲ ਹੀ ਕਰਦੇ ਹਾਂ, ਕਿਉਂਕਿ ਭੈਣੀ ਥਾਣਾ ਲੱਗਦਾ ਆ। ਇਹ ਚੋਰੀਆਂ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਨੇ। ਇਹ ਬੀਤੇ ਦਿਨੀਂ 2-4 ਦਿਨ ਪਹਿਲਾਂ ਬਾਗੜੀਆਂ ਤੋਂ ਸਰਪੰਚ ਸਾਹਿਬ ਸੁਮਿੱਤਰ ਸਿੰਘ ਦੀ ਇੱਕ ਇਨੋਵਾ ਗੱਡੀ ਘਰ ਦੇ ਬਾਹਰੋਂ ਹੀ ਚੋਰ ਲੈ ਜਾਂਦੇ ਆ। ਪਰਸੋਂ ਦੀ ਗੱਲ ਆ, ਬਾਬਾ ਜੀ ਦੀ ਕੁੱਲੀ ਵਾਲੇ ਸੰਤਾਂ ਦੇ ਡੇਰੇ ਤੋਂ ਉੱਪਰੋਂ ਮੋਟਰਸਾਈਕਲ ਚੋਰੀ ਹੁੰਦਾ ਆ। ਉਸ ਨੂੰ ਇੱਕ ਬੰਦਿਆਂ ਵੱਲੋਂ, ਪੰਜ ਸੱਤ ਬੰਦਿਆਂ ਵੱਲੋਂ ਚੋਰ ਨੂੰ ਫੜ ਲਿੱਤਾ ਜਾਂਦਾ ਔਰ ਉਹਦੇ ਨਾਲ ਕਈ ਸਵਾਲ ਜਵਾਬ ਕੀਤੇ ਜਾਂਦੇ। ਅਕਸਰ ਚੋਰੀਆਂ ਦਾ ਕਾਰਨ ਕੀ ਬਣ ਰਿਹਾ?
ਬਹੁਤ ਵਧੀਆ ਸਵਾਲ ਆ ਤੁਹਾਡਾ ਸੁੱਖ ਜੀ। ਮੈਂ ਇਹ ਜਿਹੜੀ ਤੁਸੀਂ ਗੱਲ ਦੱਸੀ ਆ, ਮੋਟਰਸਾਈਕਲ ਜਿਹੜਾ ਫੜਿਆ ਸੀ, ਇਹਦੀ ਮੈਂ ਖਬਰ ਵੀ ਦੇਖੀ, KRT news ਤੇ ਇਹਦੀ ਖਬਰ ਚੱਲ ਰਹੀ ਸੀਗੀ। ਔਰ ਉਸ ਖਬਰ ਵਿੱਚ ਉਹ ਜਿਹੜਾ ਨੌਜਵਾਨ ਸੀ ਜਿਹਨੇ ਮੋਟਰਸਾਈਕਲ ਚੋਰੀ ਕੀਤਾ, ਉਹਨੂੰ ਜਦੋਂ ਤਫਤੀਸ਼ ਦੇ ਵਿੱਚ ਲਿਆਂਦਾ ਗਿਆ ਤੇ ਉਹਨੇ ਇਹ ਗੱਲ ਕਹੀ ਕਿ ਵੇਖੋ, ਮੈਨੂੰ ਨਸ਼ਾ ਕਰਨ ਦੀ ਆਦਤ ਹੈ, ਚਿੱਟਾ ਕਰਨ ਦੀ ਆਦਤ ਹੈ, ਚਿੱਟੇ ਦਾ ਨਸ਼ਾ, ਮਤਲਬ ਜਿਹੜਾ ਕਿ ਬਹੁਤ ਮਹਿੰਗਾ ਹੈ ਤੇ ਜਿਹੜਾ ਅੱਜ ਕੱਲ੍ਹ ਆਮ ਹੀ ਮਿਲ ਰਿਹਾ ਹੈ। ਮੈਨੂੰ ਨਸ਼ਾ ਕਰਨ ਦੀ ਆਦਤ ਹੈ ਤੇ ਉਹਦੀ ਇਹ ਮਜਬੂਰੀ ਬਣ ਗਈ। ਦੂਸਰੀ ਤੁਸੀਂ ਗੱਲ ਕੀਤੀ ਕਿ ਜਿਹੜਾ ਨਸ਼ਾ ਜਿਹੜਾ ਆਮ ਹੀ ਇੱਥੇ ਮਿਲ ਰਿਹਾ, ਚਿੱਟੇ ਦਾ ਨਸ਼ਾ। ਦੇਖੋ, ਮੈਂ ਥੋੜ੍ਹਾ ਜਿਹਾ ਇਸ ਗੱਲ ਤੋਂ ਪਿੱਛੇ ਨੂੰ ਜਾਨਾ ਆ। ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਉਹਨਾਂ ਨੇ ਵੀ ਆਪਣਾ ਟਿੱਲ ਦਾ ਜ਼ੋਰ ਲਾ ਲਿਆ ਕਿ ਇਹ ਨਸ਼ਾ ਜਿਹੜਾ ਵਾ ਆਪਾਂ ਰੋਕ ਲਈਏ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੇ ਬਠਿੰਡੇ ਤਲਵੰਡੀ ਸਾਬੋ ਦੇ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਕਿ ਮੈਂ 3 ਹਫ਼ਤਿਆਂ ਦੇ ਵਿੱਚ ਜਿਹੜਾ ਚਿੱਟੇ ਦਾ ਨਸ਼ਾ ਆ, ਇਹ ਬੰਦ ਕਰ ਦੂੰ, ਇਹਦਾ ਮੈਂ ਲੱਕ ਤੋੜ ਦਊਂਗਾ। ਤੇ ਸਰਕਾਰ ਲੋਕਾਂ ਨੇ ਲੈ ਆਂਦੀ ਵੀ ਇਹ ਸੱਚਮੁੱਚ ਹੀ ਚਿੱਟੇ ਦਾ ਨਸ਼ਾ ਖਤਮ ਹੋ ਜਾਊਗਾ। ਪਰ ਉਹਨਾਂ ਨੇ STF ਵੀ ਬਣਾਈ, ਸਪੈਸ਼ਲ ਟਾਸਕ ਫੋਰਸ ਜਿਹਨੂੰ ਕਹਿੰਦੇ, ਉਹਦਾ ਇੱਕ ਚੀਫ ਬਣਾਇਆ ਸਿਰਫ ਜਿਹਨੇ ਇਹ ਚਿੱਟੇ ਦਾ ਨਸ਼ਾ ਜਾਂ ਹੈਰੋਇਨ ਦਾ ਨਸ਼ਾ ਇਹ ਫੜਨਾ ਸੀਗਾ। ਪਰ ਉਹ ਨਸ਼ਾ ਰੁਕਣ ਦੀ ਬਜਾਏ ਵਧੀ ਗਿਆ। ਉਸ ਤੋਂ ਬਾਅਦ ਭਗਵੰਤ ਮਾਨ ਜੀ ਨੇ ਵੀ ਇਹ ਗੱਲ ਕਹੀ ਕਿ ਮੈਂ ਨਸ਼ੇ ਦੀ ਸਪਲਾਈ ਜਿਹੜੀ ਤੋੜੂੰਗਾ, ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਇਹ ਮੁਹਿੰਮ ਚਲਾ ਦਿੱਤੀ। ਹਾਂਜੀ, ਜਿਹੜੇ ਜਿਨ੍ਹਾਂ ਤੇ ਪਰਚੇ ਸੀ ਜਾਂ ਜਿਹੜੇ ਵੇਚਦੇ ਸੀ ਜਾਂ ਖਾਂਦੇ ਸੀਗੇ, ਉਹਨਾਂ ਦੇ ਘਰ ਤੱਕ ਵੀ ਢਾਏ ਗਏ।
ਪਰ ਇੱਥੇ ਦੋ ਸਵਾਲ ਉੱਠ ਕੇ ਬਾਹਰ ਆਉਂਦੇ ਆ। ਉਹ ਜਿਹੜੀਆਂ ਇੱਕ ਟੀ-ਸ਼ਰਟਾਂ ਵੰਡੀਆਂ ਗਈਆਂ ਯੁੱਧ ਨਸ਼ਾ ਵਿਰੁੱਧ ਦੇ, ਉਹਦੇ ਉੱਤੇ ਪੂਰਾ ਟਾਈਟਲ ਲਿਖਿਆ ਹੋਇਆ, ਪਰ ਜ਼ਿਆਦਾਤਰ ਟੀ-ਸ਼ਰਟਾਂ ਵੀ ਅਮਲੀਆਂ ਦੇ ਗਲ 'ਚ ਪਾਈਆਂ ਦੇਖ ਰਹੇ ਹਾਂ ਆਪਾਂ।
ਨੰਬਰ 2 ਤੇ ਦੂਜੀ ਗੱਲ ਆਉਂਦੀ, ਜੇ ਸਰਕਾਰ ਕਹਿ ਰਹੀ ਆਪਾਂ ਨਸ਼ਾ ਮੁਕਾਤਾ, ਪਰ ਉਸ KRT news ਦੇ ਨੈਟਵਰਕ ਜਿੱਲੇ ਆਪਾਂ ਵੀਡੀਓ ਦੇਖ ਰਹੇ ਆ, ਉਹ ਮੁੰਡਾ ਕਹਿ ਰਿਹਾ, ਕਬੂਲ ਕਰ ਰਿਹਾ ਕਿ ਖੰਡ ਮਹਿੰਗੀ ਮਿਲ ਰਹੀ ਆ, ਮੁਸ਼ਕਲ ਮਿਲਦੀ ਆ, ਲੈਣ ਜਾਣਾ ਪੈਂਦਾ, ਪਰ ਚਿੱਟੇ ਦੀ ਤੇ ਹੋਮ ਡਿਲੀਵਰੀ ਹੋ ਰਹੀ ਹੈ। ਇਸ ਦੇ ਪਿੱਛੇ ਕਿੰਨੀ ਕੁ ਸੱਚਾਈ ਹੈ?
ਬਿਲਕੁਲ ਗੱਲ ਠੀਕ ਆ ਜੀ। ਚਿੱਟਾ ਜਿਹੜਾ ਆ, ਇਹ ਬੰਦ ਹੋਣ ਦੀ ਬਜਾਏ ਦਿਨੋਂ ਦਿਨ ਜਿਹੜਾ ਇਹ ਵੱਧ ਰਿਹਾ ਆ। ਇਹਨੂੰ ਚਿੱਟੇ ਦਾ ਨਸ਼ਾ ਲੈਣ ਵਾਲੇ ਵੀ ਵੱਧ ਰਹੇ ਆ ਤੇ ਇਹਨੂੰ ਵੇਚਣ ਵਾਲੇ ਵੀ ਵੱਧ ਰਹੇ ਆ।
ਇਹਦਾ ਤੋੜ ਕੀ ਹੈ ਫਿਰ? ਕਿੱਦਾਂ ਸੋਲੂਸ਼ਨ ਕੀਤਾ ਜਾਵੇ?
ਮੈਂ ਤੁਹਾਨੂੰ ਇਹ ਗੱਲ ਦੱਸਣਾ, ਅੱਗੇ ਵੀ ਕਈ ਵਾਰੀ, ਅੱਜ ਇੱਕ ਬੜੀ ਵੱਡੀ ਮੰਗ ਉੱਠੀ ਆ ਕਿ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਨੂੰ ਜਿਹੜੀ ਆ ਉਹ ਖੁੱਲ੍ਹ ਦਿੱਤੀ ਜਾਵੇ। ਮੈਂ ਇਸ ਗੱਲ ਦਾ ਸਮਰਥਨ ਕਰਦਾ ਹਾਂ। ਦੇਖੋ, ਮੈਂ ਤੁਹਾਨੂੰ ਆਪਣੀ ਗੱਲ ਕਹਿਣ ਤੋਂ ਪਹਿਲਾਂ ਇਹ ਗੱਲ ਤੁਹਾਨੂੰ ਸਾਰਿਆਂ ਨੂੰ ਦੱਸ ਦਵਾਂ ਕਿ ਮੈਂ ਨਸ਼ੇ ਨੂੰ ਕੋਈ ਪ੍ਰਮੋਟ ਨਹੀਂ ਕਰਦਾ ਹਾਂਜੀ ਕਿ ਇਹ ਨਸ਼ਾ ਹੋਣਾ ਚਾਹੀਦਾ ਹੈ। ਪਰ ਦੇਖੋ, ਇਹਦਾ ਤੋੜ ਕੀ ਹੈਗਾ ਆ? ਜਿਹੜੇ ਸਾਡੇ ਨੌਜਵਾਨ ਮੁੰਡੇ, ਮੈਂ ਆਪਣੇ ਤੁਹਾਨੂੰ ਹੋਰ, ਤੁਸੀਂ ਬਾਹਰ ਦੀ ਗੱਲ ਛੱਡੋ, ਮੈਂ ਆਪਣੇ ਪਿੰਡ ਦੇ ਵਿੱਚ ਤਕਰੀਬਨ ਨੌਜਵਾਨ ਮੁੰਡਿਆਂ ਦੀਆਂ ਅੱਠਾਂ ਨੌਵਾਂ ਦੀਆਂ ਮੌਤ ਹੋ ਚੁੱਕੀ ਹੈ ਉਹਨਾਂ ਦੇ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਚਿੱਟਾ ਛੱਡ ਕੇ, ਇੱਕ ਨਸ਼ਾ ਛੱਡੋ, ਦੂਜਾ ਲਾ ਲਓ, ਭੁੱਕੀ ਤੇ ਲੱਗ ਜਾਓ।
ਨਹੀਂ, ਮੈਂ ਇਹ ਨਹੀਂ ਕਹਿੰਦਾ। ਦੇਖੋ, ਹੁਣ ਪੰਜਾਬ ਦੇ ਵਿੱਚ ਸ਼ਰਾਬ ਦੇ ਵੀ ਠੇਕੇ ਹੈਗੇ ਆ। ਹਾਂਜੀ, ਜਿਹੜਾ ਪੀਂਦਾ ਹੈ ਉਹ ਪੀਂਦਾ ਆ, ਜਿਹੜਾ ਨਹੀਂ ਪੀਂਦਾ ਉਹ ਮਤਲਬ ਲਾਗੋਂ ਦੀ ਲੰਘ ਜਾਂਦਾ, ਨਹੀਂ ਪੀਂਦਾ। ਮੈਂ ਇਹ ਗੱਲ ਚਾਹੁੰਦਾ ਆ ਵੀ ਜਿਹੜਾ ਚਿੱਟੇ ਦੀ ਗ੍ਰਿਫਤ 'ਚ ਨੌਜਵਾਨ ਆ ਜਾਂਦਾ, ਉਹਦੀ ਉਮਰ ਜਿਹੜੀ ਆ ਉਹ ਸਾਲ ਦੇ ਵਿੱਚ ਵਿੱਚ ਉਹ ਕੰਡਮ ਹੋ ਜਾਂਦਾ, ਖਤਮ ਹੋ ਜਾਂਦਾ, ਔਲਾਦ ਪੈਦਾ ਕਰਨ ਯੋਗ ਨਹੀਂ ਰਹਿੰਦਾ। ਹਾਂਜੀ, ਤੇ ਮਤਲਬ ਉਹ ਜਿਹੜਾ ਨੌਜਵਾਨਾਂ ਦੇ ਵਿੱਚ ਬਹੁਤ ਹੀ ਉਹਨਾਂ ਦਾ ਜਿਹੜਾ ਇਸ ਵੇਲੇ ਬੁਰਾ ਹਾਲ ਹੈ। ਮੈਂ ਇਹ ਗੱਲ ਕਹਿਣਾ ਆ ਕਿ ਜਿਹੜੇ ਇਹ ਗ੍ਰਿਫਤ ਵਿੱਚ ਫਸ ਚੁੱਕੇ ਆ, ਜਿਨ੍ਹਾਂ ਦੇ ਖੂਨ ਦੇ ਵਿੱਚ ਨਸ਼ਾ ਰਚ ਚੁੱਕਾ ਹੈ, ਜਿਹੜੇ ਇਸ ਚੀਜ਼ ਨੂੰ ਨਹੀਂ ਛੱਡ ਸਕਦੇ, ਸਰਕਾਰ ਜਿਵੇਂ ਬਾਕੀ ਸਟੇਟਾਂ ਦੇ ਵਿੱਚ ਆ, ਜਿਵੇਂ ਰਾਜਸਥਾਨ ਵਾ, MP ਆ, ਮਹਾਰਾਸ਼ਟਰ ਵਾ, ਉੱਥੇ ਪੋਸਤ ਦੇ ਤੇ ਅਫੀਮ ਦੇ ਠੇਕੇ ਖੋਲ੍ਹੇ ਆ, ਉਹ ਸਰਕਾਰ ਨੂੰ ਖੋਲ੍ਹ ਦੇਣੇ ਚਾਹੀਦੇ ਆ। ਜਿਹੜੇ ਗ੍ਰਿਫਤ ਦੇ ਵਿੱਚ ਆ ਚੱਲੇ ਆ, ਕਮ ਸੇ ਕਮ ਉਹ ਖਾ ਕੇ ਆਪਣੀ ਸਾਰੀ ਜ਼ਿੰਦਗੀ ਜਿਹੜੀ ਆ ਉਹ ਜੀ ਸਕਣ ਤੇ ਆਪਣਾ ਕੰਮ ਕਰ ਸਕਣ। ਇਹ ਨਾ ਹੋਵੇ ਕਿ ਟੀਕਾ ਨਾੜ ਦੇ ਵਿੱਚ ਹੋਵੇ ਤੇ ਉਹਨੂੰ ਸਿਰਿੰਜ ਕੱਢਣ ਦਾ ਮੌਕਾ ਵੀ ਨਾ ਮਿਲੇ ਤੇ ਉਹਦੀ ਉੱਥੇ ਡੈਥ ਹੋ ਜੇ। ਇਹ ਅੰਕੜੇ ਦਿਨੋਂ ਦਿਨ ਵੱਧਦੇ ਜਾ ਰਹੇ ਆ।
ਅਗਰ ਆਪਾਂ ਇੱਕ ਹੋਰ ਗੱਲ ਕਰ ਲਈਏ ਕਿ ਬੀਤੇ ਦਿਨੀਂ ਹੜ੍ਹ ਆਏ ਸੀਗੇ, ਬਹੁਤ ਨੁਕਸਾਨ ਹੋਇਆ ਲੋਕਾਂ ਦਾ, ਪਰ CM ਸਾਹਿਬ ਦਾ ਵੀ ਬਿਆਨ ਸੀਗਾ ਕਿ ਜਿਹੜੀਆਂ ਗਰਦੌਰੀਆਂ ਮਿੰਟੋ ਮਿੰਟ ਕਰ ਦਿੱਤੀਆਂ ਜਾਣ। ਕੀ ਲੱਗਦਾ ਕਿੰਨੇ ਕੁ ਲੋਕਾਂ ਦੀਆਂ ਤੁਹਾਡੇ ਹਲਕੇ ਦੇ ਵਿੱਚ, ਜਿੱਥੇ ਤੁਸੀਂ ਕਿਸਾਨ ਆਗੂ, ਕਿਸਾਨਾਂ ਨੂੰ ਲੀਡ ਕਰਦੇ ਹੋ, ਕਿੰਨੇ ਕੁ ਇਲਾਕੇ ਦੇ ਵਿੱਚ ਜਿਹੜੀਆਂ ਗਰਦੌਰੀਆਂ ਹੋ ਚੁੱਕੀਆਂ ਜਾਂ ਮੁਆਵਜ਼ਾ ਮਿਲ ਚੁੱਕਿਆ?
ਦੇਖੋ ਜੀ, ਹੜ੍ਹਾਂ ਦਾ ਨੁਕਸਾਨ ਜਿਹੜਾ 2023, ਜਿਹੜਾ ਇੱਕ 2 ਸਾਲ ਪਹਿਲਾਂ ਵੀ ਹੋਇਆ ਸੀਗਾ, ਪਰ ਉਹ ਘੱਟ ਸੀਗਾ। ਇਸ ਵਾਰ ਹੜ੍ਹਾਂ ਦਾ ਨੁਕਸਾਨ ਜਿਹੜਾ ਬਹੁਤ ਵੱਡੀ ਗਿਣਤੀ ਦੇ ਵਿੱਚ ਹੋਇਆ, ਖਾਸ ਕਰਕੇ ਪੰਜਾਬ ਦੇ ਵਿੱਚ, ਜਿਵੇਂ ਡੇਰਾ ਬਾਬਾ ਨਾਨਕ, ਰਮਦਾਸ ਸਾਈਡ ਦੇ ਵਿੱਚ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਆਪ ਜਾ ਕੇ ਆਪਣੀ ਜਥੇਬੰਦੀ ਨੂੰ ਲੈ ਕੇ ਸੇਵਾ ਕਰ ਰਹੇ ਆ, ਜਾਂ ਜਿਹੜੇ ਹੋਰ ਸਮਾਜ ਸੇਵੀ ਜਥੇਬੰਦੀਆਂ ਹੈ, ਉਹ ਵੀ ਜਾ ਕੇ ਜਿਹੜਿਆਂ ਕਿਸਾਨਾਂ ਦੇ ਖੇਤਾਂ ਦੇ ਵਿੱਚ ਰੇਤਾ ਪੈ ਚੁੱਕੀ ਸੀ 5-5 ਫੁੱਟ, ਉਹਨਾਂ ਨੂੰ ਚੁੱਕ ਕੇ ਰੇਤਾ ਨੂੰ ਫ੍ਰੀ ਦਾ ਕਣਕ, ਉਹਨਾਂ ਨੂੰ ਖਾਦ ਮੁਹੱਈਆ ਕਰਾ ਰਹੀ ਆ। ਜਿਹੜੀ ਗੱਲ ਸਰਕਾਰ ਦੀ ਆ, ਸਰਕਾਰ ਨੂੰ ਇਸ ਔਖੀ ਘੜੀ ਦੇ ਵਿੱਚ ਲੋਕਾਂ ਦੇ ਨਾਲ ਖੜ੍ਹਨਾ ਚਾਹੀਦਾ ਸੀਗਾ। ਮੈਂ ਰੋਜ਼ ਹੀ ਆਪਾਂ ਜਾਂਦੇ ਹਾਂ, ਇੱਕ ਦੂਸਰੇ ਨਾਲ ਗੱਲਬਾਤ ਵੀ ਕਰਦੇ ਹਾਂ, ਕੋਈ ਗਰਦੌਰੀ ਨਹੀਂ ਹੋਈ। ਸਰਕਾਰ ਨੇ, ਭਗਵੰਤ ਮਾਨ ਜੀ ਨੇ ਇਹ ਕਿਹਾ ਸੀਗਾ ਕਿ 20,000 ਰੁਪਈਆ ਪਰ ਏਕੜ ਦਾ ਜਿਹੜਾ ਉਹ ਖਰਾਬਾ ਆ ਕਿਸਾਨਾਂ ਨੂੰ, ਉਹ ਇੱਕ ਮਦਦ ਦੇ ਤੌਰ ਤੇ ਦਿੱਤਾ ਜਾਊਗਾ। ਤੁਸੀਂ ਕਿਸੇ ਵੀ ਜਾ ਕੇ, ਤੁਸੀਂ ਪੱਤਰਕਾਰ ਹੋ, ਤੁਸੀਂ ਵੀ ਰੋਜ਼ ਪੁੱਛਦੇ ਹੋ, ਸਾਨੂੰ ਵੀ ਪਤਾ, ਅਸੀਂ ਵੀ ਆਪਣੀ ਜਥੇਬੰਦੀ ਚਲਾਉਂਦੇ ਹਾਂ, ਕਿਸਾਨਾਂ ਦੇ ਨਾਲ ਰਹਿੰਦਾ ਆ। ਕਿਸੇ ਦਾ ਕੋਈ ਗਰਦੌਰੀ ਨਹੀਂ ਹੋਈ, ਕਿਸੇ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ। 2023 ਵਿੱਚ ਵੀ ਨਹੀਂ ਸੀ ਮਿਲਿਆ ਤੇ ਹੁਣ ਵੀ ਮੁਆਵਜ਼ਾ ਨਹੀਂ ਮਿਲਿਆ। ਤੇ ਮੈਂ ਸਰਕਾਰ ਕੋਲ ਇਹ ਮੰਗ ਕਰਦਾ ਆ ਕਿ ਦੇਖੋ, ਕੋਈ ਵੀ ਜਿਹੜਾ ਐਲਾਨ ਵਾ ਉਹਨੂੰ ਕਾਗਜ਼ਾਂ ਵਿੱਚ ਨਾ ਰਹਿ ਜਾਵੇ, ਉਹਨੂੰ ਤੁਰੰਤ ਜਿਹੜੀਆਂ ਗਰਦੌਰੀਆਂ ਕਰਕੇ ਤੇ ਕਿਸਾਨਾਂ ਨੂੰ ਜਿਹੜਾ ਉਹਨਾਂ ਦਾ ਮੁਆਵਜ਼ਾ ਆ, ਜਿਹੜੇ ਉਹਨਾਂ ਦਾ ਨੁਕਸਾਨ ਹੋਇਆ, ਸਾਰੀ ਨਹੀਂ, ਜਿੰਨੀ ਵੀ ਤੁਸੀਂ ਕਰ ਸਕਦੇ ਹੋ ਭਰਪਾਈ ਕਰੋ। ਤੇ ਸਾਡੇ ਏਰੀਏ ਦੇ ਵਿੱਚ, ਜਿਵੇਂ ਕਿ ਇੱਧਰ ਸਾਰੇ ਇਲਾਕੇ ਵਿੱਚ ਗੰਨੇ ਦੀ ਕਾਸ਼ਤ ਜਿਹੜੀ ਆ ਲੋਕ 80% ਕਰਦੇ ਆ। ਦਰਿਆਵਾਂ ਦੇ ਕੰਢਿਆਂ ਦੇ ਵਿੱਚ ਗੰਨਾ ਜਿਹੜਾ ਵਾ 100% ਖਤਮ ਹੋ ਗਿਆ। ਗੰਨੇ ਦੀ ਖੇਤੀ ਨੂੰ ਮੁਆਵਜ਼ੇ ਦੇ ਵਿੱਚ ਵੀ ਨਹੀਂ, ਵਿੱਚ ਹੀ ਨਹੀਂ ਰੱਖਿਆ ਗਿਆ, ਜਦੋਂ ਕਿ ਇਹ 100, ਸੌਰੀ, ਇੱਕ ਸਾਲ ਦੀ ਫਸਲ ਹੁੰਦੀ ਹੈ ਤੇ ਇਹਨੂੰ ਮੁਆਵਜ਼ੇ ਵਿੱਚ ਵੀ ਨਹੀਂ ਰੱਖਿਆ ਗਿਆ। ਸਾਡੀ ਇਹ ਵੀ ਮੰਗ ਆ ਕਿ ਇਹਨੂੰ ਮੁਆਵਜ਼ੇ ਵਿੱਚ ਰੱਖਿਆ ਜਾਵੇ ਤੇ ਤੁਰੰਤ ਗਰਦੌਰੀਆਂ ਕਰਕੇ ਉਹ ਕਿਸਾਨਾਂ ਨੂੰ ਜਿਹੜਾ ਵਾ ਉਹਨਾਂ ਦੀ ਬਣਦੀ ਰਕਮ ਉਹਨਾਂ ਦੇ ਖਾਤਿਆਂ ਵਿੱਚ ਪਾਈ ਜਾਵੇ।
ਜੇ ਆਪਾਂ ਗੱਲ ਕਰ ਲਈਏ, ਪਿੱਛੇ ਵੀ ਵੀਡੀਓ ਚੱਲ ਰਹੀ ਆ ਕਿ ਤੁਸੀਂ ਥਾਂ ਥਾਂ ਤੇ ਧਰਨੇ ਪ੍ਰਦਰਸ਼ਨ ਕੀਤੇ ਆਪਣੇ 61 ਰੁਪਈਏ ਬਕਾਇਆ ਗੰਨੇ ਦੀ ਪੇਮੈਂਟ ਲੈਣ ਵਾਸਤੇ। ਕਿੰਨੇ ਮੰਗ ਪੱਤਰ ਦਿੱਤੇ ਤੁਸੀਂ, ਪਰ ਅੱਜ ਦਿਨ ਤੱਕ ਕਿਸਾਨਾਂ ਨਾਲ ਆਪਾਂ ਰੋਜ਼ ਮਿਲਦੇ, ਕਿਸਾਨ ਸਾਡੇ ਅੱਗੇ ਸਵਾਲ ਰੱਖਦੇ ਆ, ਪਰ ਉਹ ਕਿਸਾਨਾਂ ਨੂੰ ਜਿਹੜੀ 61 ਰੁਪਈਏ ਪੇਮੈਂਟ ਕਿਉਂ ਨਹੀਂ ਪੈ ਰਹੀ?
ਸੁੱਖ ਜੀ, ਅਸੀਂ ਇਸ ਗੱਲ ਵਾਸਤੇ ਬੜੀ ਜਦੋਜਹਿਦ ਕੀਤੀ ਹੈ। ਅਸੀਂ ਵੀ ਕੀਤੀ ਹੈ, ਬਾਕੀ ਜਥੇਬੰਦੀਆਂ ਵਾਲਿਆਂ ਵੀ ਕੀਤੀ ਹੈ। ਦੇਖੋ, ਸਾਨੂੰ ਕੋਈ ਧਰਨਾ ਲਾਉਣ ਦਾ ਜਾਂ ਰੋਡ ਰੋਕਣ ਦਾ ਕੋਈ ਸ਼ੌਂਕ ਨਹੀਂ ਹੈਗਾ, ਕੋਈ ਚਾਅ ਨਹੀਂ ਹੈਗਾ। ਪ੍ਰੋਪਰ ਚੈਨਲ ਆਪਾਂ ਡੀਸੀ ਸਾਹਿਬ ਕੋਲ ਜਾਂਦੇ ਰਹੇ, ਉਹਨਾਂ ਨੂੰ ਮੰਗ ਪੱਤਰ ਵੀ ਦਿੱਤੇ ਆ, ਦੋ ਤਿੰਨ ਐਜੀਟੇਸ਼ਨਾਂ ਵੀ ਕੀਤੀਆਂ। ਜਦੋਂ ਐਜੀਟੇਸ਼ਨ ਕੀਤੀਆਂ ਤੇ ਇਹਨਾਂ ਨੇ ਮਤਲਬ ਆਏ ਜਿਹੜੇ ਸੀਨੀਅਰ ਆਫੀਸਰ ਆਏ, ਜਦੋਂ ਬੈਠ ਕੇ ਗੱਲ ਹੋਈ ਤੇ ਉਹਨਾਂ ਨੇ ਕਿਹਾ ਵੀ ਪੰਜਾਬ ਸਰਕਾਰ ਦੇ ਨਾਲ ਤੁਹਾਡੀ ਮੀਟਿੰਗ ਕਰਵਾਉਂਦੇ ਆ, ਉਹ ਪੰਜਾਬ ਸਰਕਾਰ ਤੁਹਾਡੇ ਨਾਲ ਮੀਟਿੰਗ ਕਰਨਾ ਚਾਹੁੰਦੀ ਆ। ਚਲੋ, ਉਹਨਾਂ ਦੀ ਗੱਲ ਮੰਨ ਕੇ ਤੇ ਪੰਜਾਬ ਸਰਕਾਰ ਦੇ ਨਾਲ ਵੀ ਮੀਟਿੰਗਾਂ ਜਿਹੜੀਆਂ ਹੁੰਦੀਆਂ ਰਹੀਆਂ। ਪਰ ਅਫਸੋਸ ਦੀ ਗੱਲ ਇਹ ਆ ਕਿ ਜਿਹੜਾ ਚੀਫ ਮਿਨਿਸਟਰ ਹੁੰਦਾ, ਉਹਦਾ ਮੂੰਹ ਦੇ ਵਿੱਚੋਂ ਨਿਕਲਿਆ ਹਰ ਲਫ਼ਜ਼ ਜਿਹੜਾ ਵਾ ਉਹ ਇੱਕ ਅਟੱਲ ਹੋਣਾ ਚਾਹੀਦਾ ਹੈ। ਉਹਦੇ ਵਿੱਚ ਕੋਈ ਦੂਜੀ ਗੱਲ ਨਹੀਂ ਹੋਣੀ ਚਾਹੀਦੀ, ਫਰਾਡ ਨਹੀਂ ਹੋਣਾ ਚਾਹੀਦਾ, ਧੋਖਾ ਨਹੀਂ ਹੋਣਾ ਚਾਹੀਦਾ। ਪਰ ਅਫਸੋਸ ਇਹ ਆ ਕਿ ਬਾਰ-ਬਾਰ ਮੀਟਿੰਗਾਂ ਕਰਨ ਦੇ ਬਾਵਜੂਦ ਵੀ ਕਿਸਾਨਾਂ ਦੇ ਜਿਹੜੇ ਪੈਸੇ ਆ ਉਹ ਖਾਤੇ ਵਿੱਚ ਨਹੀਂ ਦਿੱਤੇ ਪਾਏ। ਜਿਹੜੀ ਗੰਨੇ ਦੀ ਆ, ਮੈਂ ਪਹਿਲਾਂ ਵੀ ਦੱਸਿਆ ਕਿ 1 ਸਾਲ ਦੀ ਫਸਲ ਹੁੰਦੀ ਆ। 1 ਸਾਲ ਹੋ ਗਿਆ ਸਾਨੂੰ ਜ਼ਿਮੀਂਦਾਰਾਂ ਨੂੰ ਗੰਨਾ ਸਰਕਾਰ ਨੂੰ ਦਿੱਤਿਆਂ ਨੂੰ, ਮਿੱਲਾਂ ਵਾਲਿਆਂ ਨੂੰ ਦਿੱਤਿਆਂ। ਪਹਿਲੀ ਗੱਲ ਤੇ ਵੀ ਇਹ ਹੈ ਵੀ ਸਾਡੀ ਪੇਮੈਂਟ ਜਿਹੜੀ ਹੈ ਗੰਨੇ ਦੀ, ਉਹਨੂੰ ਦੋ ਥਾਂ ਤੇ ਦੋ ਇੰਸਟਾਲਮੈਂਟ ਵਿੱਚ ਕਰ ਦਿੱਤਾ ਗਿਆ, ਜਿਹੜੀ ਕਿ ਸਾਡੀ ਗੰਨੇ ਦੀ ਜਿਹੜੀ ਰਕਮ ਹੈ ਉਹ ਖਰਾਬ ਕਰ ਦਿੱਤੀ ਗਈ ਹੈ। ਤੇ ਇੱਕ ਜਿਹੜੀ ਕਿਸ਼ਤ ਉਹ ਸਰਕਾਰ ਦਿੰਦੀ ਆ, ਦੂਸਰੀ ਸਾਨੂੰ ਜਿਹੜੀ ਆ ਮਿੱਲ ਦਿੰਦੀ ਆ। ਮਿੱਲਾਂ ਵਾਲਿਆਂ ਨੇ ਦੇ ਦਿੱਤੀ। ਸਰਕਾਰ ਦੀ ਜਿਹੜੀ ਆ ਬਕਾਇਆ ਪੇਮੈਂਟ, ਬਾਰ-ਬਾਰ ਵੀ ਸਾਨੂੰ ਉਹਨਾਂ ਨੂੰ ਐਜੀਟੇਸ਼ਨਾਂ ਕਰਨ ਦੇ ਬਾਵਜੂਦ ਵੀ ਬਸ ਇਹ ਲਾਰਾ ਲਾ ਦਿੰਦੇ ਆ, ਅੱਜ ਦਿੰਦੇ ਆ, ਕੱਲ੍ਹ ਦਿੰਦੇ ਆ, ਤੁਹਾਨੂੰ ਇੰਨੇ ਦਿਨਾਂ ਦੇ ਵਿੱਚ ਪੈ ਜਾਊਗਾ, ਪਰ ਉਹ ਜਿਹੜਾ ਕੋਈ ਵੀ ਵਾਅਦਾ ਜਿਹੜਾ ਵਫਾ ਨਹੀਂ ਹੋਇਆ। ਇੱਥੇ ਮੈਂ ਗੱਲ ਇੱਕ ਹੋਰ ਕਰ ਦੇਣੀ ਚਾਹੁੰਦਾ ਹਾਂ ਕਿ ਗੰਨੇ ਦਾ ਰੇਟ ਜਿਹੜਾ ਆ, ਹੁਣ ਨਵਾਂ ਸੀਜ਼ਨ ਵੇਖੋ ਸ਼ੁਰੂ ਹੋ ਗਿਆ, ਹਰਿਆਣੇ ਨੇ 415 ਰੁਪਏ ਗੰਨੇ ਦਾ ਰੇਟ ਕੀਤਾ ਹੈ। ਸੀਜ਼ਨ 1 ਨਵੰਬਰ ਤੋਂ ਮਿੱਲਾਂ ਚੱਲਣੀਆਂ ਹੁੰਦੀਆਂ, ਅੱਜ ਮੇਰਾ ਖਿਆਲ ਹੈ 28 ਤਰੀਕ ਹੋ ਗਈ ਹੈ। ਹਾਂਜੀ, ਹੈਰਾਨੀ ਦੀ ਗੱਲ ਆ ਕਿ ਅਜੇ ਤੱਕ ਸਰਕਾਰ ਨੇ ਕੋਈ ਵੀ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ। ਕੋਈ ਵੀ ਨਵੇਂ ਸਾਲ ਦਾ ਰੇਟ ਕੀ ਹੋਊਗਾ, ਉਹਦੇ ਬਾਰੇ ਨਹੀਂ ਦੱਸਿਆ। ਪਿਛਲੇ ਸਾਲ ਦੀ ਪੇਮੈਂਟ ਨਹੀਂ ਸਾਡੀ ਪਾਈ। ਹਾਂਜੀ, ਤੇ ਕੋਈ ਵੀ ਮਤਲਬ ਸਰਕਾਰ ਨੇ ਇਹਦੇ ਵੱਲ ਕੋਈ ਵੀ ਕਦਮ ਨਹੀਂ ਚੁੱਕਿਆ।
ਇੱਥੇ ਇੱਕ ਸਵਾਲ ਉੱਠਦਾ ਆ ਕਿ ਜਿੱਦਾਂ ਕਿ ਤੁਸੀਂ ਗੱਲ ਕੀਤੀ ਕਿ ਇੱਕ ਪੇਮੈਂਟ ਨੂੰ ਦੋ ਥਾਂ ਤੇ ਡਿਵਾਈਡ ਹੋ ਗਿਆ, ਤੁਹਾਡੀ ਕੈਬਨਿਟ ਮੰਤਰੀਆਂ ਨਾਲ ਮੀਟਿੰਗ ਹੁੰਦੀ, ਸੀਐਮ ਸਾਹਿਬ ਨਾਲ ਤੁਹਾਡੀ ਮੀਟਿੰਗ ਹੁੰਦੀ, ਮਿੱਲ ਮਾਲਕਾਂ ਨਾਲ ਤੁਹਾਡੀਆਂ ਮੀਟਿੰਗਾਂ ਹੁੰਦੀਆਂ, ਫਿਰ ਇਹ ਤੁਸੀਂ ਉਹਨਾਂ ਨੂੰ ਸਮਝਾ ਕਿਉਂ ਨਹੀਂ ਪਾ ਰਹੇ ਕਿ ਜਾਂ ਉਹਨਾਂ ਦੇ ਸਮਝ 'ਚ ਕਿਉਂ ਨਹੀਂ ਆ ਰਹੀ ਗੱਲ ਕਿ ਕਿਸਾਨ ਨੂੰ ਜਿਹੜੀ ਇੱਕ ਪੇਮੈਂਟ ਦਿੱਤੀ ਜਾਵੇ, ਕਿਉਂਕਿ ਜਿੱਧਰੋਂ ਵੀ ਆਵੇ ਪੇਮੈਂਟ ਇੱਕ ਹੀ ਆਵੇ, ਸਰਕਾਰ ਦੀ ਅਤੇ ਮਿੱਲਾਂ ਦੀ, ਇਹ ਕਿਉਂ ਨਹੀਂ ਆਪਣੇ ਵਿੱਚ ਸੋਲੂਸ਼ਨ ਕਰਕੇ ਤੇ ਉਸ ਚੀਜ਼ ਨੂੰ ਤੈਅ ਕਰਦੇ?
ਇਹ ਜੀ ਜਿਹੜਾ ਆਪਾਂ ਹੁਣ ਇਹਦੇ ਵਾਸਤੇ ਆਪਾਂ ਇੱਕ ਪਲਾਨ ਬਣਾਈ ਆ ਕਿ ਆਪਾਂ ਜਿਹੜੀ ਆ ਵੱਡੀ ਇੱਕ ਐਜੀਟੇਸ਼ਨ ਕਰਨੀ ਆ। ਹੁਣ ਸਿਰਫ ਆਹ ਕਣਕ ਦੀ ਬਿਜਾਈ ਦੇਖ ਰਹੇ ਆ, ਕੋਈ 2, 4, 5 ਦਿਨ ਵਾਸਤੇ ਕਿਸਾਨ ਜਿਹੜੇ ਆ ਜੇ ਫਸੇ ਆ, ਵਿਹਲੇ ਹੋ ਜਾਣ। ਉਹਦੇ ਵਿੱਚ ਸਾਡੀ ਇਹ ਸਭ ਤੋਂ ਵੱਡੀ ਮੰਗ ਜਿਹੜੀ ਆ, ਜਿੱਥੇ ਰੇਟ ਦੀ ਮੰਗ ਆ, ਉੱਥੇ ਸਾਡੀ ਇਹ ਮੰਗ ਆ ਕਿ ਜਿਹੜੀ ਸਰਕਾਰ ਆ, ਜੇ ਉਹਨੇ ਸਬਸਿਡੀ ਦੇਣੀ ਆ, ਉਹ ਸਿੱਧੀ ਮਿੱਲਾਂ ਵਾਲਿਆਂ ਨੂੰ ਦੇ ਤੇ ਮਿੱਲ ਤੋਂ ਪਰਚੀ ਦੇ ਜਿਹੜਾ ਕਿਸਾਨ ਨੂੰ ਉਹ ਪੂਰਾ ਰੇਟ ਲਾ ਕੇ ਮਿਲੇ। ਨੰਬਰ 2, ਦੇਖੋ, ਪਹਿਲਾਂ ਗੰਨੇ ਦਾ ਰੇਟ ਜਿਹੜਾ ਆ, ਇਹਨਾਂ ਨੇ ਪਿਛਲੀ ਵਾਰੀ ਜਿੱਦਾਂ 401 ਰੁਪਈਆ ਸੀ ਤੇ ਜਿਹੜੇ ਪਹਿਲਾਂ ਮਾਹਿਰ ਸੀਗੇ ਉਹਨਾਂ ਨੇ ਕਿਹਾ ਸੀ ਕਿ ਗੰਨੇ ਦਾ ਰੇਟ, ਜਿੰਨਾ ਚਿਰ ਤੱਕ ਇਕੱਲੇ ਗੰਨੇ ਤੋਂ ਖੰਡ ਬਣਦੀ ਸੀਗੀ, ਉਹਨਾਂ ਨੇ ਕਿਹਾ ਕਿ ਗੰਨੇ ਦਾ ਰੇਟ ਜਿਹੜਾ 470 ਰੁਪਈਏ ਹੋਣਾ ਚਾਹੀਦਾ ਹੈ। ਪਰ ਇੱਥੇ ਮੈਂ ਇੱਕ ਹੋਰ ਗੱਲ ਨਾਲ ਤੁਹਾਨੂੰ ਐਡ ਕਰ ਦਿਆਂ, ਹੁਣ ਗੰਨੇ ਦਾ ਰੇਟ ਜਿਹੜਾ 470 ਨਹੀਂ, ਮੈਂ 800 ਰੁਪਈਆ ਗੰਨੇ ਦੀ ਰੇਟ ਦੀ ਮੰਗ ਕਰਦਾ। ਉਹ ਕਿਵੇਂ ਕਰਦਾ ਹਾਂ? ਉਹਦਾ ਕਾਰਨ ਇਹ ਹੈ ਕਿ ਪਹਿਲਾਂ ਗੰਨੇ ਤੋਂ ਕੱਲੀ ਖੰਡ ਬਣਾਈ ਜਾਂਦੀ ਸੀ। ਉਹਦੇ ਹੋਰ ਜਿਹੜੇ ਵੇਸਟ ਪ੍ਰੋਡਕਟ, ਜਿਵੇਂ ਚੂਰਾ ਬਣਾਇਆ ਜਾਂਦਾ ਸੀ, ਉਹਦੇ ਵਿੱਚੋਂ ਜਿਹੜਾ ਸੀਰਾ ਨਿਕਲਦਾ ਸੀ, ਉਹਦੇ ਵਿੱਚੋਂ ਸ਼ਰਾਬ ਬਣਾਈ ਜਾਂਦੀ ਸੀ। ਹੁਣ ਸਭ ਤੋਂ ਵੱਡੇ ਨਾਲ ਮਿੱਲਾਂ ਵਾਲਿਆਂ ਨੇ ਪ੍ਰੋਜੈਕਟ ਲਾ ਲਿਆ, ਐਥਨੋਲ ਬਣਦੀ ਇਹਦੇ ਨਾਲ। ਅੱਛਾ। ਹਾਂ, ਜਿਹੜੀ ਕਿ ਮਿੱਲਾਂ ਦੀ ਆਮਦਨ ਨੂੰ ਡਬਲ ਕਰ ਦਿੰਦੀ ਹੈ। ਅੱਛਾ। ਗੰਨੇ ਤੋਂ, ਹਾਂਜੀ, ਐਥਨੋਲ ਬਣਦੀ ਆ, ਉਹਦੀ ਆਮਦਨ ਡਬਲ ਕਰ ਦਿੰਦੀ ਆ। ਸਰਕਾਰ ਨੂੰ ਇਹ ਚਾਹੀਦਾ ਹੈ ਕਿ ਵੇਖੋ, ਉਹ ਜਿਹੜੀ ਮਿੱਲਾਂ ਵਾਲਿਆਂ ਦੀ ਜਿਹੜੀ ਆਮਦਨ ਵਾ ਐਥਨੋਲ ਦੇ ਵਿੱਚ, ਉਹਨੂੰ ਕਿਸਾਨਾਂ ਦੀ ਨਾਲ ਜੋੜ ਕੇ ਗੰਨੇ ਦਾ ਰੇਟ ਜਿਹੜਾ ਉਹ ਡਬਲ ਕਰਨਾ ਚਾਹੀਦਾ ਹੈ। ਤਾਂ ਜਾ ਕੇ ਜਿਹੜਾ ਕਿਸਾਨ ਜਿਹੜਾ ਹੈ ਉਹ ਬਚ ਸਕਦਾ ਹੈ ਤੇ ਗੰਨੇ ਦਾ ਸਹੀ ਰੇਟ ਮਿਲ ਸਕਦਾ ਹੈ।
ਸੋ ਦਰਸ਼ਕੋ, ਬਹੁਤ ਹੀ ਜਿਹੜੇ ਵਿਚਾਰ ਸੋਨੂੰ ਔਲਖ ਲੋਕ ਇਨਸਾਫ ਮੋਰਚਾ ਪੰਜਾਬ ਦੇ ਪ੍ਰਧਾਨ ਸਾਹਿਬ ਨੇ ਗੱਲਬਾਤ ਕੀਤੀ ਆ ਕਿ ਕਈ ਮੁੱਦਿਆਂ ਤੇ ਇਹਨਾਂ ਨੇ ਚਾਨਣਾ ਪਾਇਆ ਕਿ ਜਿਹੜੀ ਆਮ ਕਿਸਾਨ ਤੱਕ ਉਹ ਗੱਲਾਂ ਨਹੀਂ ਪਹੁੰਚਦੀਆਂ। ਸੋ ਬੜੇ ਵਿਸਥਾਰ ਨਾਲ ਇਹਨਾਂ ਨੇ ਸਮਝਾਇਆ ਕਿ ਸਰਕਾਰ ਅੱਗੇ ਵੀ ਜਿਹੜੀ ਅਪੀਲ ਆ, ਇਹਨਾਂ ਚੀਜ਼ਾਂ ਨੂੰ ਜਿਹੜਾ ਧਿਆਨ ਦੇ ਨਾਲ ਜਿਹੜਾ ਲਿਆ ਜਾਵੇ। ਸਰਕਾਰ ਦਾ ਮੁੱਢਲਾ ਫਰਜ਼ ਹੀ ਇਹ ਹੁੰਦਾ ਕਿ ਕਿਸਾਨਾਂ ਨੂੰ ਜਿਹੜਾ ਆ ਸਮੇਂ ਸਿਰ ਜਿਹੜੇ ਵੀ ਵਾਅਦੇ ਕੀਤੇ ਉਹ ਪੂਰੇ ਕੀਤੇ ਜਾਣ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਸਰਕਾਰ ਤੱਕ ਇਹ ਵੀਡੀਓ ਪਹੁੰਚ ਸਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।